ਦੋਸਤੋ, ਕੀ ਹਾਲ ਚਾਲ? ਹੋਪ ਸਾਰੇ ਜਾਣੇ ਚੰਗੇ ਹੋਵੋਗੇ। ਦੋਸਤੋ, ਬੜਾ ਮਨ ਸੀ ਤੁਹਾਡੇ ਨਾਲ ਗੱਲਾਂ ਕਰਨ ਦਾ, ਬਟ ਜ਼ਿੰਦਗੀ ਦੇ ਕੁਝ ਰੁਝੇਵਿਆਂ ਕਰਕੇ ਸਮਾਂ ਨਹੀਂ ਮਿਲਿਆ ਤੁਹਾਡੇ ਨਾਲ ਗੱਲਾਂ ਕਰਨ ਦਾ। ਬੜਾ ਮਨ ਸੀ ਕਿ ਗੱਲਾਂ ਕਰੀਏ, ਕੋਈ ਸਟੋਰੀ ਬਣਾਈਏ, ਕੋਈ ਵੀਡੀਓ ਦੇ ਜ਼ਰੀਏ ਜਾਂ ਫਿਰ ਲਾਈਵ ਆ ਕੇ ਤੁਹਾਡੇ ਨਾਲ ਗੱਲਾਂ ਕੀਤੀਆਂ ਜਾਣ, ਬਟ ਸਬੱਬ ਨਹੀਂ ਬਣਿਆ। ਸੋ ਦੋਸਤੋ, ਅੱਜ ਮੈਂ ਗੱਲਾਂ ਕਰ ਰਹੀ ਹਾਂ ਤੁਹਾਡੇ ਨਾਲ ਇੱਕ ਇਹੋ ਜਿਹੇ ਟੌਪਿਕ 'ਤੇ ਜਿਹਦੇ ਵਿੱਚ ਸਨੇਹ ਆ, ਪਿਆਰ ਹੈ, ਰਿਸ਼ਤੇ ਝਲਕਦੇ ਨੇ, ਹੈ ਨਾ। ਸੋ ਜਿੱਦਾਂ ਆਪਾਂ ਬਚਪਨ ਦੇ ਵਿੱਚ ਆਪਣੇ ਨਾਨਕੇ ਪਰਿਵਾਰ ਜਾਂਦੇ ਸੀ ਜਦੋਂ ਛੁੱਟੀਆਂ ਹੁੰਦੀਆਂ ਸੀ, ਅਸੀਂ ਵੀ ਕੀ ਕਰਨਾ, ਮਤਲਬ ਜਿਹੜਾ ਸਾਡਾ ਸਕੂਲ ਦਾ ਕੰਮ ਹੁੰਦਾ ਸੀ ਫਟਾਫਟ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਕਰ ਦੇਣਾ ਫਟਾਫਟ, ਵੀ ਹਾਂ ਭੂਆ ਕੋਲੇ ਜਾਵਾਂਗੇ ਜਾਂ ਭੂਆ ਦੇ ਨਿਆਣੇ ਆਉਣਗੇ ਭਾਈ, ਜਾਂ ਫਿਰ ਅਸੀਂ ਨਾਨਕੇ ਜਾਵਾਂਗੇ ਨਾ। ਉਹ ਮਨ ਦੇ ਵਿੱਚ ਜਿਹੜਾ ਚਾਅ, ਪਿਆਰ, ਸਨੇਹ ਸੀ, ਉਹਦੀ ਗੱਲ ਕਰਾਂਗੀ ਅੱਜ ਮੈਂ। ਕਹਾਣੀ ਹੈ ਜੀ ਜਿਹਦੇ ਪਾਤਰ ਨੇ ਦੋ, ਹਲਦੀ ਤੇ ਸੁੰਡ। ਹਲਦੀ ਜਿਹੜੀ ਕੁੜੀ ਹੁੰਦੀ ਹੈ ਨਿਆਣੀ, ਹੈ ਨਾ, ਉਹ ਬੜੇ ਸ਼ਾਂਤ, ਬੜੇ ਪਿਆਰੇ ਸੁਭਾਅ ਦੀ ਕੁੜੀ ਹੁੰਦੀ ਹੈ, ਸਭ ਦਾ ਕਹਿਣਾ ਮੰਨਣ ਵਾਲੀ ਕੁੜੀ ਹੁੰਦੀ ਹੈ, ਬੜੀ ਲਾਇਕ ਸਮਝਦਾਰ। ਅਤੇ ਉਹਦੀ ਭੈਣ ਦੋ ਕੁ ਸਾਲ ਵੱਡੀ ਉਹਦੀ ਭੈਣ ਹੁੰਦੀ ਹੈ ਸੁੰਡ, ਜਿਹਦਾ ਸੁਭਾਅ ਚਿੜਚਿੜਾ ਜਿਹਾ ਹੁੰਦਾ ਥੋੜ੍ਹਾ ਜਿਹਾ ਮੇਰੇ ਵਰਗਾ, ਅਤੇ ਲੜਾਕੀ ਹੁੰਦੀ ਆ ਥੋੜ੍ਹੀ ਜਿਹੀ ਉਹ, ਅਤੇ ਕਹਿੰਦੇ ਨੇ ਸਾਰਿਆਂ ਨੂੰ ਪੁੱਠਾ ਬੋਲਦੀ ਆ, ਹੈ ਨਾ, ਕਈ ਵਾਰ ਮਤਲਬ ਮੂੰਹ ਤੋੜਵਾਂ ਜਵਾਬ ਜਿਹਨੂੰ ਕਹਿੰਦੇ ਆ। ਅਤੇ ਭਾਈ ਚਲੋ ਦੋਨੋਂ ਭੈਣਾਂ ਹੁੰਦੀਆਂ ਨੇ, ਪਰ ਭੈਣਾਂ ਸਗੀਆਂ, ਰਿਸ਼ਤਾ ਖੂਨ ਦਾ, ਬਟ ਸੁਭਾਅ ਨਹੀਂ ਮਿਲਦੇ, ਹੈ ਨਾ। ਛੁੱਟੀਆਂ ਪਈਆਂ ਅਤੇ ਕਹਿੰਦੇ ਨੇ ਮਾਤਾ ਜੀ ਨੂੰ ਕਹਿੰਦੀ ਆ ਹਲਦੀ ਕਿ ਮਾਤਾ, ਮੇਰਾ ਮਨ ਕਰਦਾ ਕਿ ਮੈਂ ਨਾਨਕੇ ਪਰਿਵਾਰ ਆਪਣੇ ਨਾਨਾ ਨਾਨੀ ਨੂੰ ਮਿਲ ਕੇ ਆਵਾਂ। ਅਤੇ ਉਹਦੀ ਮਾਂ ਕਹਿੰਦੀ ਆ, ਭਾਈ ਰੁਕ ਜਾ, ਆਪਦੀ ਭੈਣ ਨੂੰ ਵੀ ਨਾਲ ਲੈ ਜੀਂ, ਹੈ ਨਾ, ਦੋਨੋਂ ਜਣੇ ਇਕੱਠੀਆਂ ਚੱਲ ਜਿਓ, ਰਾਹ ਲੰਮਾ ਏ। ਅਤੇ ਉਹ ਕਹਿੰਦੀ ਭੈਣ ਨੂੰ ਪੁੱਛਦੀ ਹੈ, ਕਹਿੰਦੀ ਭੈਣੇ ਵੀ ਆਪਾਂ ਨਾਨਕੇ ਚੱਲੀਏ, ਮੇਰਾ ਮਨ ਕਰਦਾ ਆਪਾਂ ਮੰਮਾ ਮੰਮੀ ਦੇ ਕੋਲ ਜਾ ਕੇ ਮਿਲ ਕੇ ਆਈਏ, ਨਾਨਾ ਨਾਨੀ ਨੂੰ ਮਿਲ ਕੇ ਆਈਏ, ਆਪਣੇ ਭੈਣ ਭਰਾਵਾਂ ਨਾਲ ਉੱਥੇ ਜਾ ਕੇ ਖੇਲੀਏ। ਅਤੇ ਸੁੰਡ ਕਹਿੰਦੀ ਨਾ ਨਾ, ਮੈਂ ਨੀ ਤੇਰੇ ਨਾਲ ਜਾਣਾ, ਮੈਂ ਤਾਂ ਇਕੱਲੀ ਜਾਊਂਗੀ, ਤੂੰ ਜਾਣਾ ਚੱਲ ਜਾ, ਹੈ ਨਾ, ਮੈਂ ਨੀ ਤੇਰੇ ਨਾਲ ਜਾਣਾ। ਹਲਦੀ ਬੜੀ ਨਾਰਾਜ਼ ਜਿਹੀ ਹੋ ਕੇ ਮਾਂ ਕੋਲੇ ਆਈ, ਕਹਿੰਦੀ ਮਾਤਾ, ਕਹਿੰਦੀ ਸੁੰਡ ਭੈਣ ਨੇ ਤਾਂ ਮੈਨੂੰ ਝਿੜਕਤਾ, ਉਹ ਨਹੀਂ ਮੇਰੇ ਨਾਲ ਜਾਂਦੀ। ਚੱਲ ਉਹਦੀ ਮਾਂ ਨੇ ਅਗਲੇ ਦਿਨ ਕੀ ਕੀਤਾ ਭਾਈ, ਉਹਦੇ ਜਾਣ ਦਾ ਇੰਤਜ਼ਾਮ ਕਰਤਾ। ਕਹਿੰਦੀ ਠੀਕ ਹੈ ਪੁੱਤ, ਜੇ ਤੂੰ ਜਿੱਦ ਫੜ ਲਈ ਹੈ, ਤੂੰ ਜਾਣਾ ਚਾਹੁੰਦੀ ਹੈ, ਤੂੰ ਚੱਲ ਜਾ। ਉਹਦੀ ਮਾਂ ਨੇ ਭਾਈ ਉਹਨੂੰ ਉਹਦੇ ਜਾਣ ਦਾ ਪ੍ਰਬੰਧ ਕਰ ਦਿੱਤਾ, ਉਹਦੀ ਰੋਟੀ ਬੰਨ੍ਹਤੀ, ਹੈ ਨਾ। ਅਗਲੇ ਦਿਨ ਭਾਈ ਹਲਦੀ ਸਨੇ ਸੁੱਖ 'ਤੇ ਹੀ ਤੁਰ ਪਈ, ਹੈ ਨਾ, ਸੁਨੇਹਾ। ਭਾਈ ਰਾਹ 'ਚ ਜਾਂਦੀ ਸੀ, ਰਾਹ 'ਚ ਦਰਿਆ ਆਇਆ, ਹੈ ਨਾ। ਉਹ ਕਹਿੰਦੀ ਇੱਦਾਂ ਮੈਂ ਕਿਵੇਂ ਲੰਘੂੰਗੀ ਭਾਈ, ਮੈਂ ਤਾਂ ਡੁੱਬ ਜੂੰਗੀ ਪਾਣੀ 'ਚ ਨਾ। ਉਹਨੇ ਹੱਥ ਜੋੜੇ, ਕਹਿੰਦੀ ਦਰਿਆ ਬਾਬਾ ਮੈਨੂੰ ਪਾਰ ਲੰਘਾ ਦੇ, ਮੈਂ ਆਪਣੇ ਨਾਨਕੇ ਜਾਣਾ ਅਤੇ ਬੜੇ ਲੰਮੇ ਪੈਂਡੇ ਮੈਂ ਚੱਲ ਕੇ ਆਈ ਹਾਂ। ਜਦੋਂ ਉਹਨੇ ਇੰਨੀ ਕੁ ਬੇਨਤੀ ਕੀਤੀ ਤਾਂ ਦਰਿਆ ਬਾਬਾ ਪ੍ਰਗਟ ਹੋਇਆ, ਕਹਿੰਦਾ ਪੁੱਤ ਐਂ ਕਰ, ਜਿਹੜੇ ਆ ਵੱਡੇ ਵੱਡੇ ਠੀਕਰੇ ਆ, ਪੱਥਰ ਹੈ, ਇਹ ਇੱਕ ਇੱਕ ਕਰਕੇ ਉੱਤੇ ਸਾਈਡ 'ਤੇ ਰੱਖਦੀ ਜਾ ਅਤੇ ਮੈਂ ਤੈਨੂੰ ਰਾਹ ਦੇ ਦੂੰਗਾ, ਤੂੰ ਲੰਘ ਜੀਂ। ਅਤੇ ਇੱਦਾਂ ਹੀ ਕੀਤਾ ਭਾਈ ਹਲਦੀ ਨੇ, ਉਹਨੇ ਪੱਥਰ ਰੱਖੇ ਅਤੇ ਉੱਤੋਂ ਦੀ ਲੰਘ ਗਈ, ਹੈ ਨਾ। ਅਤੇ ਇਹਦੇ 'ਚ ਜਿਹੜਾ ਸੀਗਾ ਸਮੁੰਦਰ ਦੇਵਤਾ ਵੀ ਖੁਸ਼ ਹੋਇਆ, ਜਿਹੜਾ ਸੀ ਸੀਗਾ ਦਰਿਆ ਬਾਬਾ ਹੈ ਨਾ, ਉਹ ਵੀ ਖੁਸ਼ ਹੋਇਆ ਅਤੇ ਚੱਲ ਭਾਈ ਉਹ ਤਾਂ ਰਾਹ ਵੀ ਟੱਪ ਗਈ ਹੈ ਨਾ। ਉਸ ਤੋਂ ਅੱਗੇ ਕੀ ਹੋਇਆ? ਉਸ ਤੋਂ ਅੱਗੇ ਭਾਈ ਉਹਨੂੰ ਵਿਚਾਰੀ ਨੂੰ ਗਏ ਤਾਂ ਬੜੀ ਭੁੱਖ ਲੱਗੀ ਹੈ ਨਾ। ਅਤੇ ਜਦੋਂ ਤੁਰਦੀ ਜਾਂਦੀ ਹੈ ਰਾਹ ਦੇ ਵਿੱਚ, ਉਹ ਕਹਿੰਦੀ ਮੈਨੂੰ ਭੁੱਖ ਲੱਗੀ ਆ ਭਾਈ, ਹੁਣ ਰੋਟੀ ਵੀ ਖਤਮ ਹੋ ਗਈ ਸੀ ਖਾਣ ਵਾਸਤੇ। ਅਤੇ ਬੇਰੀ ਮਾਤਾ ਕਹਿੰਦੀ ਭਾਈ ਐਂ ਕਰ, ਬੇਰ ਤਾਂ ਮੈਂ ਤੈਨੂੰ ਦੇ ਦੂੰਗੀ, ਤੂੰ ਪਹਿਲਾਂ ਜਿਹੜੇ ਆ ਕੰਡੇ ਨੇ ਨਾ ਮੇਰੇ ਥੱਲੇ ਪਏ ਹੈ ਨਾ ਝਾੜੀਆਂ ਦੇ, ਇਹ ਹੂੰਝ ਦੇ, ਸਾਫ਼ ਕਰ ਦੇ। ਉਹਨੇ ਭਾਈ ਠੀਕ ਹੂੰਝ ਤੇ ਅਤੇ ਮਾਂ ਬੇਰੀ ਨੇ ਨੀਵੀਂ ਹੋ ਕੇ ਮਿੱਠੇ ਲਾਲ ਸੂਹੇ ਬੇਰ ਉਹਨੂੰ ਖਾਣ ਨੂੰ ਦੇ ਦਿੱਤੇ ਹੈ ਨਾ। ਚਲੋ ਭਾਈ ਉਹਦੀ ਭੁੱਖ ਮਿਟੀ ਅਤੇ ਉਹਨੇ ਬੇਰੀ ਦਾ ਧੰਨਵਾਦ ਕੀਤਾ ਅਤੇ ਅੱਗੇ ਚੱਲ ਗਈ। ਅੱਗੇ ਚੱਲ ਗਈ ਭਾਈ, ਹਜੇ ਥੋੜ੍ਹਾ ਤੁਰੀ ਸੀਗੀ ਕੁਝ ਕੁ ਸਮਾਂ ਅਤੇ ਅੱਗੇ ਉਹਨੇ ਦੇਖਿਆ ਕਿ ਇੱਕ ਮਾਤਾ, ਮਤਲਬ ਜਦੋਂ ਨੇੜੇ ਪੁੱਜ ਗਈ ਆਪਣੇ ਨਾਨਕਿਆਂ ਦੇ, ਇੱਕ ਮਾਤਾ ਸੀਗੀ ਬੁੱਢੀ ਮਾਈ ਜਿਹੜੀ ਕਿ ਦਾਣੇ ਭੁੰਨੀ ਜਾਂਦੀ ਸੀ ਹੈ ਨਾ। ਉਹ ਕਹਿੰਦੀ, ਉਹਦਾ ਮਨ ਕਰਿਆ ਮੈਂ ਦਾਣੇ ਵੀ ਖਾਵਾਂ ਹੈ ਨਾ। ਅਤੇ ਉਹ ਕਹਿੰਦੀ ਮਾਤਾ ਮੇਰਾ ਵੀ ਮਨ ਹੈ ਵੀ ਮੈਨੂੰ ਥੋੜ੍ਹੇ ਜਿਹੇ ਦਾਣੇ ਦੇ ਦੇ ਹੈ ਨਾ, ਮੇਰਾ ਜੀਅ ਕਰਦਾ ਖਾਣ ਨੂੰ, ਵੀ ਮੈਂ ਇੱਥੋਂ ਦੇ ਨਾਲ ਦੇ ਪਿੰਡ ਵਾਲਿਆਂ ਦੇ ਰਹਿਣ ਵਾਲੀ ਕੁੜੀ ਹਾਂ ਅਤੇ ਕਹਿੰਦੇ ਨੇ ਸੋਰੀ ਨਾਲ ਦੇ ਪਿੰਡ ਨਹੀਂ, ਇੱਥੋਂ ਨਾਲ ਦੇ ਪਿੰਡ ਜਾਣਾ ਮੈਂ, ਇੱਥੇ ਮੇਰੇ ਮਾਮਾ ਮਾਮੀ ਰਹਿੰਦੇ ਨੇ ਹੈ ਨਾ, ਨਾਨਕਾ ਪਰਿਵਾਰ ਆ ਮੇਰਾ। ਮਾਈ ਕਹਿੰਦੀ ਠੀਕ ਆ ਭਾਈ ਐਂ ਕਰ, ਆਹ ਥੋੜ੍ਹਾ ਝੋਕਾ ਲਾ ਦੇ ਅੱਗ ਦਾ ਬਾਲਣ ਦਾ ਅਤੇ ਮੇਰੇ ਤੋਂ ਦਾਣੇ ਲੈ ਲਾ। ਉਹਨੇ ਭਾਈ ਝੋਕਾ ਲਾਇਆ ਹੈ ਨਾ, ਅੱਗ ਮਚਾਈ, ਮਾਤਾ ਦੀ ਹੈਲਪ ਕੀਤੀ ਅਤੇ ਉਹਨਾਂ ਨੂੰ ਦਾਣੇ ਦੇ ਦਿੱਤੇ ਖਾਣ ਨੂੰ। ਇੱਦਾਂ ਖੁਸ਼ ਹੋ ਕੇ ਉਹ ਭੱਠੀ ਕੋਲੋਂ ਮਾਤਾ ਦਾ ਧੰਨਵਾਦ ਕਰਕੇ ਚੱਲ ਗਈ। ਜਦੋਂ ਆਪਣੇ ਨਾਨਕੇ ਪਰਿਵਾਰ ਪੁੱਜਦੀ ਪੁੱਜ ਗਈ ਹੈ ਨਾ ਉਹ, ਅਤੇ ਭਾਈ ਉਹਦੇ ਮਾਮਾ ਮਾਮੀਆਂ ਨੇ ਉਹਨਾਂ ਦਾ ਬਹੁਤ ਸਵਾਗਤ ਕੀਤਾ, ਬਹੁਤ ਪਿਆਰ ਲਾਡ ਕੀਤਾ ਉਹਨਾਂ ਨਾਲ ਹੈ ਨਾ। ਅਤੇ ਭਾਈ ਉਹਨੂੰ ਗਰਮਾ ਗਰਮ ਖਾਣਾ ਪਰੋਸਿਆ, ਉਹਦੇ ਰਹਿਣ ਦਾ ਇੰਤਜ਼ਾਮ ਕੀਤਾ। ਉਹ ਆਪਣੇ ਮਾਮਾ ਮਾਮੀ ਦੇ ਜਵਾਕਾਂ ਨੂੰ, ਮਾਮਾ ਮਾਮੀ ਦੇ ਜਵਾਕ ਸੀ ਜਿਹੜੇ, ਉਹਨਾਂ 'ਚ ਖੇਡੀ ਘੁਲੀ ਮਿਲੀ ਹੈ ਨਾ, ਅਤੇ ਫਿਰ ਸੌਂ ਗਈ ਥੱਕ ਹਾਰ ਕੇ। ਅਗਲੇ ਦਿਨ ਫੇਰ ਉਹਦਾ ਚੰਗਾ ਬਤੀਤ ਹੋਇਆ, ਉਹਦੀ ਮਾਮੀਆਂ ਨੇ ਉਹਦੇ ਵਾਸਤੇ ਚੰਗੇ ਭੋਜਨ ਬਣਾਏ, ਕਿਸੇ ਨੇ ਕੋਈ ਕੋਟੀ ਬੁਣਨੀ ਸ਼ੁਰੂ ਕੀਤੀ ਉਹਦੇ ਵਾਸਤੇ ਹੈ ਨਾ, ਕਿਸੇ ਨੇ ਉਹਦਾ ਸੂਟ ਸਿਉਣਾ ਸ਼ੁਰੂ ਕੀਤਾ ਵੀ ਭਾਈ ਚਲੋ ਸਾਡੀ ਭਾਣਜੀ ਆਈ ਹੈ ਹੈ ਨਾ, ਸਾਡੀ ਦੋਹਤੀ ਆਈ ਹੈ, ਨਾਨੀ ਨੇ ਸਮਝਿਆ ਉੱਥੇ। ਭਾਈ ਹਲਦੀ ਦਾ ਤਾਂ ਮਨ ਹੀ ਲੱਗ ਗਿਆ ਸੀ, ਉਹਦਾ ਜੀਅ ਨਹੀਂ ਕਰਦਾ ਸੀ ਆਉਣ ਨੂੰ। ਹਫ਼ਤੇ ਕੁ ਬਾਅਦ ਜਦੋਂ ਮੁੜਨ ਲੱਗੀ ਹੈ ਨਾ, ਉਹਦੇ ਮਾਮਾ ਮਾਮੀ ਕਹਿੰਦੇ ਚੱਲ ਪੁੱਤ, ਕਹਿੰਦੇ ਦੋ ਦਿਨ ਹੋਰ ਰਹਿ ਜਾ ਹਾਲੇ, ਹਜੇ ਕਿਹੜਾ ਤੇਰੀਆਂ ਛੁੱਟੀਆਂ ਖਤਮ ਹੋਈਆਂ ਨੇ ਨਾ। ਅਤੇ ਹਲਦੀ ਕਹਿੰਦੀ ਨਹੀਂ ਮਾਤਾ ਮਾਮੀ ਮੈਂ ਤਾਂ ਜਾਣਾ ਗਾ ਹੈ ਨਾ ਭਾਈ ਵਾਪਸ, ਹੁਣ ਮੈਨੂੰ ਮੰਮੀ ਦੀ ਯਾਦ ਆ ਰਹੀ ਆ। ਚੱਲ ਭਾਈ ਉਹਨੂੰ ਮਾਮੀਆਂ ਨੇ ਜਿਹੜੀ ਕੋਟੀ ਉਹਦੇ ਵਾਸਤੇ ਬੁਣੀ ਸੀ ਉਹ ਉਹਨੂੰ ਬੰਨ੍ਹਤੀ, ਨਾਨੀ ਨੇ ਸੂਟ ਸਿਲਾਇਆ ਸੀ ਉਹਦੇ ਵਾਸਤੇ ਹੈ ਨਾ, ਉਹ ਉਹਦੇ ਨਾਲ ਪਾ ਕੇ ਮਾਲਾ ਹੈ ਨਾ, ਅਤੇ ਜਵਾਕਾਂ ਨੇ ਹੋਰ ਖਾਣ ਚੀਜ਼ਾਂ ਜਿਹੜੀਆਂ ਉਹਦੇ ਵਾਸਤੇ ਲਿਆਂਦੀ ਸੀ, ਫਲ ਫਰੂਟ ਬੰਨ੍ਹ ਤੇ ਹੈ ਨਾ। ਚਲੋ ਭਾਈ ਉਹ ਸਾਰਾ ਲੈ ਕੇ ਉਹਨਾਂ ਤੋਂ ਵਿਦਾ ਲੈ ਕੇ ਨਾਨਕਿਆਂ ਤੋਂ ਉਹ ਭਾਈ ਆਪਦੇ ਰਾਹ ਪੈ ਗਈ। ਰਾਹ 'ਚ ਉਹਨੂੰ ਭੱਠੀ ਵਾਲੀ ਨਾਨੀ ਮਿਲ, ਭੱਠੀ ਵਾਲੀ ਮਾਈ ਮਿਲੀ। ਭਾਈ ਉਹਨੇ ਵੀ ਉਹਨੂੰ ਦਾਣੇ ਭੁੰਨੇ ਅਤੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਕਹਿੰਦੀ ਮਾਤਾ ਮੈਂ ਬੜੇ ਚਾਅ ਪਿਆਰ ਆਦਰ ਦੇ ਨਾਲ ਮਿਲ ਚੱਲੀ ਹਾਂ ਹੁਣ ਆਪਣੇ ਨਾਨਕੇ ਪਰਿਵਾਰ ਨੂੰ, ਤੁਹਾਨੂੰ ਵੀ ਮਿਲ ਚੱਲੀ ਹਾਂ ਅਤੇ ਮੌਕਾ ਮਿਲੇ ਜ਼ਿੰਦਗੀ 'ਚ ਆਪਾਂ ਫਿਰ ਮਿਲਾਂਗੇ ਹੈ ਨਾ। ਅਤੇ ਭਾਈ ਚੱਲ ਇੰਨਾ ਕਹਿ ਕੇ ਜਿਹੜੀ ਭੱਠੀ ਵਾਲੀ ਮਾਈ ਨੇ ਪਿਆਰ ਸਨੇਹ ਨਾਲ ਕਹਿੰਦੀ ਉਹਨੂੰ ਦਾਣੇ ਦੇ ਦਿੱਤੇ। ਉਸ ਤੋਂ ਜਦੋਂ ਅੱਗੇ ਗਈ ਭਾਈ ਉਹ ਅਤੇ ਰਾਹ ਦੇ ਵਿੱਚ ਉਹਨੂੰ ਬੇਰੀ ਟੱਕਰੀ ਅਤੇ ਭਾਈ ਬੇਰੀ ਨੂੰ ਵੀ ਕਿਹਾ, ਕਹਿੰਦੀ ਮਾਤਾ ਬੇਰੀ ਮਾਈ, ਕਹਿੰਦੀ ਮੈਂ ਆਪਦੇ ਨਾਨਕੇ ਪਰਿਵਾਰ ਨੂੰ ਮਿਲ ਆਈ ਅਤੇ ਮੈਂ ਬਹੁਤ ਖੁਸ਼ ਹਾਂ, ਹੁਣ ਮੈਂ ਵਾਪਸ ਪਿੰਡ ਚੱਲੀ ਹਾਂ। ਅਤੇ ਬੇਰੀ ਨੇ ਭਾਈ ਉਹਦੇ ਪਿਆਰ ਸਨੇਹ ਨੂੰ ਦੇਖ ਕੇ ਉਹਨੂੰ ਬੇਰ ਦੇ ਦਿੱਤੇ ਹੈ ਨਾ, ਵੀ ਕਿੱਡੀ ਲਾਡਾਂ ਵਾਲੀ, ਕਿੱਡੀ ਲਾਡਲੀ ਕੁੜੀ ਹੈ ਹੈ ਨਾ। ਅਤੇ ਭਾਈ ਚਲੋ ਉੱਥੋਂ ਵੀ ਲੰਘ ਗਈ ਉਹ। ਰਾਹ ਦੇ ਵਿੱਚ ਜਦੋਂ ਉਹ ਦਰਿਆ ਬਾਬੇ ਕੋਲ ਗਈ ਹੈ ਨਾ, ਮੋਤੀ ਕੱਢ ਕੇ ਦਿੱਤੇ ਆਪਦੇ ਚੋਂ ਹੈ ਨਾ, ਮਤਲਬ ਦਰਿਆ ਚੋਂ ਕੱਢ ਕੇ ਮੋਤੀ ਦਿੱਤੇ ਅਤੇ ਵੀ ਉਹ ਉਹਨਾਂ ਨੂੰ ਵੀ ਲੈ ਕੇ ਭਈ ਹਲਦੀ ਖੁਸ਼ੀ ਖੁਸ਼ੀ ਛਾਲਾਂ ਮਾਰਦੀ ਘਰ ਨੂੰ ਚਲ ਗਈ ਹੈ ਨਾ। ਭਈ ਘਰੇ ਜਾ ਕੇ ਉਹ ਚਾਅ ਨਾਲ ਦਿਖਾਇਆ ਵੀ ਆਹ ਦੇਖ ਮੈਂ ਕਿੰਨਾ ਸਮਾਨ ਲੈ ਕੇ ਆਈ ਹਾਂ ਖਾਣ ਪੀਣ ਦਾ, ਅਤੇ ਕਹਿੰਦੇ ਨੇ ਖੇਡਣ ਦਾ, ਖਾਣ ਪੀਣ ਦਾ, ਪਾਉਣ ਦਾ ਹੈ ਨਾ, ਕੱਪੜੇ ਲੀੜੇ। ਭਾਈ ਇੰਨਾ ਸਾਰਾ ਸਮਾਨ ਜਦੋਂ ਉਹਨੇ ਦੇਖਿਆ, ਜਿਹੜੀ ਸੁੰਡ ਸੀ ਉਹ ਤਾਂ ਜੈਲਸ ਸੀ, ਉਹ ਤਾਂ ਸੜ ਗਈ। ਕਹਿੰਦੀ ਹਾਂ ਹਾਂ ਹਲਦੀ ਨੂੰ ਇੰਨਾ ਕੁਛ ਕਿਵੇਂ ਮਿਲ ਗਿਆ, ਵੀ ਮੈਨੂੰ ਵੀ ਮਿਲਣਾ ਚਾਹੀਦਾ ਸੀ ਹੈ ਨਾ ਇੰਨਾ ਕੁਛ। ਸੁੰਡ ਕਹਿੰਦੀ ਮੈਂ ਵੀ ਹੁਣ ਨਾਨਕੇ ਜਾਊਂਗੀ। ਚੱਲ ਬਈ ਸੁੰਡ ਵੀ ਤਿਆਰ ਹੋ ਜਾਂਦੀ ਹੈ ਅਗਲੇ ਦਿਨ ਨਾਨਕੇ ਜਾਣ ਲਈ। ਅਤੇ ਚਲੋ ਉਹਦੀ ਮੰਮੀ ਕਹਿੰਦੀ ਠੀਕ ਆ ਪੁੱਤ, ਜਾਂਦੀ ਤਾਂ ਹੈਗੀ ਆ ਉੱਥੇ, ਵੀ ਪਿਆਰ ਨਾਲ ਰਹਿ ਰਹੀਂ, ਲੜੀ ਲੁੜੀ ਨਾ ਕਿਸੇ ਨਾਲ, ਪਤਾ ਸੀ ਉਹਦੀ ਮੰਮੀ ਨੂੰ ਉਹਦੇ ਸੁਭਾਅ ਦਾ ਹੈ ਨਾ। ਅਤੇ ਚਲੋ ਭਾਈ ਉਹਦੀ ਮਾਂ ਨੇ ਉਹਦੇ ਜਾਣ ਦਿੱਤਾ, ਉਹਦੀ ਰੋਟੀ ਪਾਣੀ ਬੰਨੀ, ਉਹਦੇ ਕੱਪੜੇ ਬੰਨੇ ਗਠੜੀ 'ਚ ਹੈ ਨਾ। ਅਗਲੇ ਦਿਨ ਭਾਈ ਚਲੋ ਸੁੰਡ ਗਈ। ਜਦੋਂ ਤੁਰੀ ਜਾਂਦੀ ਭਾਈ ਰਾਹ ਦੇ ਵਿੱਚ ਦਰਿਆ ਆਇਆ ਹੈ ਨਾ। ਦਰਿਆ ਨੇ ਤੋਂ ਲੰਘਣ ਲੱਗੀ, ਉਹ ਕਹਿੰਦੀ ਦਰਿਆ ਬਾਬਾ ਵੀ ਮੈਨੂੰ ਰਾਹ ਦੇ, ਮੈਂ ਲੰਘਣਾ, ਨਹੀਂ ਤਾਂ ਮੈਂ ਡੁੱਬ ਜੂੰ। ਉਹ ਕਹਿੰਦਾ ਪੁੱਤ, ਕਹਿੰਦਾ ਜਿਹੜੇ ਆ ਪੱਥਰ ਪਏ ਨੇ ਛੋਟੇ ਛੋਟੇ ਨਾ ਸਾਈਡਾਂ 'ਤੇ, ਇਹਨਾਂ ਨੂੰ ਚੱਕ ਕੇ ਇੱਥੇ ਰੱਖ ਦੇ ਅਤੇ ਲੰਘ ਜਾ। ਉਹ ਕਹਿੰਦੀ ਇੰਨੀ ਵਿਹਲੀ ਨਹੀਂ ਮੈਂ ਹੈਗੀ, ਕਹਿੰਦੀ ਮੈਂ ਤਾਂ ਆਪੇ ਲੰਘ ਜੂੰਗੀ, ਕਹਿੰਦੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਮੈਂ ਪੱਥਰ ਚੱਕ ਕੇ ਧਰਾਂ ਹੈ ਨਾ। ਉਹ ਐਂ ਭਿੱਜਦੀ ਭੁੱਜਦੀ ਵਿੱਚ ਦੀ ਲੰਘ ਗਈ ਹੈ ਨਾ। ਫਿਰ ਕੀ ਹੋਇਆ, ਅੱਗੇ ਜਾ ਕੇ ਉਹਨੂੰ ਭੁੱਖ ਜਿਹੀ ਲੱਗੀ ਹੈ ਨਾ, ਕਿਉਂਕਿ ਜਿਹੜੀ ਰੋਟੀ ਉਹਦੀ ਮੰਮੀ ਨੇ ਉਹਦੀ ਬੰਨੀ ਸੀ ਉਹਦਾ ਰਾਹ 'ਚ ਰੂਹ 'ਚ ਖਾ ਖੂ ਖਾ ਖੂ ਗਈ ਸੀ ਪਹਿਲੋਂ ਹੀ ਹੈ ਨਾ ਉਹ। ਚਲੋ ਜਦੋਂ ਬੇਰੀ ਕੋਲ ਪੁੱਜੀ ਉਹ, ਉਹਦਾ ਮਨ ਹੋਇਆ ਬੇਰੀ ਖਾ ਬੇਰ ਖਾਣ ਦਾ, ਉਹ ਬੇਰ ਤੋੜਨ ਲੱਗ ਗਈ। ਬੇਰ ਨਾ ਬੇਰਾਂ 'ਤੇ ਉਹਦਾ ਹੱਥ ਨਾ ਪਿਆ ਅਤੇ ਬੇਰੀ ਮਾਈ ਬੋਲੀ, ਕਹਿੰਦੀ ਪੁੱਤ, ਕਹਿੰਦੀ ਜਿਹੜਾ ਮੇਰੇ ਥੱਲੇ ਕੰਡੇ ਪਏ ਨੇ ਇਹ ਹੂੰਝ ਦੇ, ਅਤੇ ਇਹ ਤੋਂ ਬਾਅਦ ਮੈਂ ਤੈਨੂੰ ਬੇਰ ਦੇ ਦੂੰਗੀ ਹੈ ਨਾ। ਲੈ ਕਹਿੰਦੀ ਇੰਨੀ ਮੈਂ ਤੇਰੀ ਨੌਕਰ ਲੱਗੀ ਹਾਂ, ਤੇਰੇ ਥੱਲੋਂ ਮੈਂ ਝਾੜੂ ਮਾਰਾਂ ਫਿਰ ਤੂੰ ਮੈਨੂੰ ਬੇਰ ਦੇਵੇਂਗੀ। ਆਈਂ ਉਹਨੇ ਕੱਚੇ ਪਿੱਲੇ ਜਿਹੇ ਬੇਰ ਜਿਹੜੇ ਉਹਦੇ ਹੱਥ 'ਚ ਆਏ, ਕੁਝ ਕੰਡੇ ਵੱਜੇ, ਐਂ ਰੋਂਦੀ ਕੁਰਲਾਉਂਦੀ ਅੱਗੇ ਲੰਘ ਗਈ ਹੈ ਨਾ। ਚਲੋ ਉਹਨੂੰ ਉੱਥੋਂ ਵੀ ਨਾ ਹੀ ਮਿਲੀ। ਅੱਗੇ ਜਾ ਕੇ ਚਲੋ ਆਪਣੇ ਪਿੰਡ ਜਦੋਂ ਪੁੱਜ ਗਈ ਹੈ ਨਾ, ਉਹ ਪੁੱਜਣ ਵਾਲੀ ਸੀ ਸੋਰੀ, ਅਤੇ ਰਾਹ ਦੇ ਵਿੱਚ ਜਿਹੜੀ ਭੱਠੀ 'ਤੇ ਸੀਗੀ ਮਾਤਾ ਦਾਣੇ ਭੁੰਨਦੀ ਹੈ ਨਾ, ਉਹਦੇ ਕੋਲ ਪੁੱਜੀ ਅਤੇ ਕਹਿੰਦੀ ਬੀਬੀ, ਕਹਿੰਦੀ ਮੈਨੂੰ ਮਾਤਾ ਵੀ ਖਾਣ ਨੂੰ ਦਾਣੇ ਦੇ, ਮੈਨੂੰ ਭੁੱਖ ਲੱਗੀ ਆ ਨਾ, ਵੀ ਮੈਂ ਨਾਨਕੇ ਲਾਗੇ ਦਾ ਪਿੰਡ ਮੇਰਾ ਨਾਨਕਾ ਘਰ ਹੈ, ਮੈਂ ਉੱਥੇ ਜਾਣਾ। ਅਤੇ ਮਾਤਾ ਕਹਿੰਦੀ ਠੀਕ ਆ ਪੁੱਤ, ਕਹਿੰਦੀ ਐਂ ਕਰ ਆਹ ਬਾਲਣ ਦਾ ਝੋਖਾ ਲਾ ਦੇ ਤੇ ਮੇਰੇ ਤੋਂ ਦਾਣੇ ਲੈ ਲਾ। ਉੱਥੇ ਵੀ ਉਹਨੇ ਇਹੀ ਟੰਗ ਅੜਾਈ, ਕਹਿੰਦੀ ਮੈਂ ਨਹੀਂ ਤੇਰੀ, ਮੈਂ ਤੇਰੀ ਨੌਕਰ ਲੱਗੀ ਹਾਂ ਜਿਹੜਾ ਝੋਕਾ ਲਾ, ਮੈਂ ਦੇਣੇ ਦੇ ਨਹੀਂ ਦੇਣੇ ਨਾ ਤੂੰ। ਤਾਂ ਇਹ ਭੱਠੀ ਵਾਲੀ ਮਾਤਾ ਕਹਿੰਦੀ ਐਡੀ ਲੜਾਕੀ, ਐਡੀ ਸਾੜੂ, ਐਡੀ ਸੜੈਲ ਕੁੜੀ। ਮੈਂ ਭੱਠੀ ਵਾਲੀ ਮਾਤਾ ਕੋਲੋਂ ਜਦੋਂ ਕੁਝ ਨਹੀਂ ਮਿਲਿਆ, ਉਹ ਅੱਗੇ ਵਧੀ ਅਤੇ ਅੱਗੇ ਉਹਦੇ ਪਿੰਡ ਪੁੱਜ ਗਈ ਨਾਨਕੇ ਪਿੰਡ। ਅਤੇ ਉੱਥੇ ਜਾ ਕੇ ਉਹਨੇ ਚੱਜ ਨਾਲ ਨਾ ਕਿਸੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਵਿਸ਼ ਕੀਤਾ। ਇਸ ਤਰ੍ਹਾਂ ਹੀ ਸੜੀ ਹੋਈ ਪੁੱਜੀ, ਕਿਉਂਕਿ ਉਹਨੂੰ ਭੁੱਖ ਬੜੀ ਲੱਗੀ ਸੀ, ਥੱਕ ਗਈ ਸੀ ਰਾਹ ਦੇ ਵਿੱਚ ਹੈ ਨਾ, ਬੜਾ ਪੈਂਡਾ ਲੰਮਾ ਤੈਅ ਕਰਕੇ ਆਈ ਸੀ। ਚਲੋ ਜਿੱਦਾਂ ਦਾ ਵੀ ਭੋਜਨ ਬਣਿਆ ਸੀ ਛਕਿਆ ਉਹਨੇ ਅਤੇ ਸੌਂ ਗਈ।
ਅਗਲੇ ਦਿਨ ਭਾਈ ਚੱਲ ਉਹਦੇ ਮਾਮੇ ਦੇ ਜਵਾਕ ਉਹਦੇ ਨਾਲ ਖੇਡਣ, ਪਰ ਉਹ ਨਾ ਚੱਜ ਨਾਲ ਕਿਸੇ ਨਾਲ ਖੇਡੇ, ਐਵੇਂ ਉਹਨਾਂ ਨੂੰ ਸੜ ਸੜ ਕੇ ਪਈ ਜਾਵੇ, ਭੱਜ ਭੱਜ ਕੇ ਪਈ ਜਾਵੇ, ਲੜੀ ਜਾਵੇ ਉਹਨਾਂ ਨਾਲ। ਇੱਕ ਦੋ ਦਿਨ ਕੱਟੇ। ਮਾਮੀਆਂ ਨੂੰ ਨਾ ਚੱਜ ਨਾਲ ਬੁਲਾਉਂਦੀ ਉਹ, ਮੂੰਹ ਤੋੜਵਾਂ ਜਵਾਬ ਦਿੰਦੀ, ਨਾ ਉਹਨਾਂ ਨਾਲ ਕੋਈ ਕੰਮ ਕਰਾਉਂਦੀ, ਹੈ ਨਾ। ਸੋ ਨਾਨਕੇ ਵੀ ਉਹ ਤੋਂ ਪਰੇਸ਼ਾਨ ਸੀ। ਨਾਨਕੇ ਮਤਲਬ ਦੋ ਤਿੰਨ ਦਿਨਾਂ 'ਚ ਪਰੇਸ਼ਾਨ ਹੋ ਗਏ ਉਹ ਤੋਂ, ਹੈ ਨਾ। ਚੱਲ ਭਾਈ ਫਿਰ ਉਹਨੂੰ ਆਏਂ ਸੀ ਵੀ ਹੁਣ ਚੱਲ ਮੈਂ ਕਹਿੰਦੀ ਹਾਂ ਇਹਨਾਂ ਨੂੰ ਵੀ ਮੈਂ ਘਰੇ ਮੁੜਨਾ, ਵਾਪਸ ਜਾਣਾ, ਹੁਣ ਮੈਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਮਿਲਣਗੀਆਂ ਨਾ। ਭਈ ਉਹ ਕਹਿੰਦੀ ਵੀ ਹੁਣ ਤਾਂ ਮੈਂ ਕਹਿੰਦੀ ਮੈਂ ਜਾਊਂਗੀ। ਉਹਦੀ ਨਾਨੀ ਨੂੰ ਵੀ ਇਹ ਸੀ ਹੁਣ ਇਹ ਤਾਂ ਲੜਾਈ ਦਾ ਗੱਡਾ ਵੀ ਇਹਨੂੰ ਕੀ ਕਰਨਾ ਰੱਖ ਕੇ ਇੱਥੇ, ਚੱਲ ਜਾਵੇ। ਕਹਿੰਦੀ ਠੀਕ ਆ ਪੁੱਤ ਤੂੰ ਜਾਣਾ। ਜਦੋਂ ਭਾਈ ਉਹ ਜਾਣ ਲੱਗੀ, ਉਹਨੂੰ ਜ਼ਿਆਦਾ ਚਲੋ ਜਿੰਨਾ ਕੁਛ ਹਲਦੀ ਨੂੰ ਮਿਲਿਆ ਸੀ, ਹੈ ਨਾ, ਪਿਆਰ, ਸਨੇਹ, ਹੋਰ ਤੋਹਫੇ, ਉਹਨੂੰ ਇੰਨਾ ਕੁਛ ਤੋਹਫੇ ਤਾਫੇ ਤਾਂ ਨਹੀਂ ਮਿਲੇ, ਮਾੜਾ ਮੋਟਾ ਚਲੋ ਉਹਦਾ ਆਓ ਭਗਤ ਕੀਤੀ, ਹੈ ਨਾ, ਲੰਘ ਗਈ। ਜਦੋਂ ਜਾਣ ਲੱਗੀ ਰਾਹ ਦੇ ਵਿੱਚ ਮਤਲਬ ਮੁੜ ਗਈ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬੁਲਾ ਕੇ, ਹੈ ਨਾ, ਮਤਲਬ ਸਾਰੇ ਘਰਦਿਆਂ ਨੂੰ, ਚਲੋ ਘਰ ਦੇ ਵੀ ਸੀ ਚਲ ਸ਼ੁਕਰ ਆ ਅੱਗ ਦੀ ਨਾਲ ਗਈ ਇੱਥੋਂ, ਹੈ ਨਾ। ਚਲੋ ਭਾਈ ਅੱਗੇ ਉਹਨੂੰ ਭੱਠੀ ਵਾਲੀ ਮਾਤਾ ਮਿਲੀ, ਉਹ ਵੀ ਦਾਣੇ ਭੁੱਜਦੀ ਸੀ, ਹੈ ਨਾ, ਅਤੇ ਉਹ ਵੀ ਉਹਨੂੰ ਦੇਖ ਕੇ ਫਿਰ ਸੜ ਗਈ, ਹੈ ਨਾ, ਸੁੰਡ ਨੂੰ ਦੇਖ ਕੇ ਵੀ ਇਹਨੇ ਮੈਨੂੰ ਦਾਣੇ ਦਿੱਤੇ ਸੀਗੇ, ਉੱਥੋਂ ਵੀ ਲੰਘ ਗਈ। ਕਿਤੇ ਤਾਂ ਹਲਦੀ ਨੂੰ ਉਹਨੇ ਰੁੱਗ ਭਰ ਕੇ ਮੁੱਠੀ ਭਰ ਦਾਣੇ ਦਿੱਤੇ ਸੀ ਨਾ, ਖੁਸ਼ੀ ਨਾਲ ਮਿਲੀ ਸੀ, ਅਤੇ ਚਲੋ ਉੱਥੋਂ ਵੀ ਟੱਪ ਗਈ ਉਹ। ਅੱਗੇ ਜਾ ਕੇ ਬੇਰੀ ਆਈ, ਬੇਰੀ ਨੇ ਵੀ ਉਹਨੂੰ ਕੁਛ ਨਹੀਂ ਦਿੱਤਾ ਕਿਉਂਕਿ ਉਹਨੂੰ ਬੋਲਣ ਦੀ ਅਕਲ ਨਹੀਂ ਸੀ, ਹੈ ਨਾ, ਵੀ ਕਿਸ ਤਰ੍ਹਾਂ ਗੱਲ ਕਰਨੀ ਹੈ। ਅਤੇ ਕਿਉਂਕਿ ਉਹਨੇ ਮਨ੍ਹਾ ਕਰਤਾ ਸੀ, ਦਰਿਆ ਬਾਬੇ ਦੀ ਗੱਲ ਨਹੀਂ ਮੰਨੀ ਸੀ ਉਹਨੇ ਨਾ, ਫਿਰ ਦਰਿਆ ਨੇ ਬਾਬੇ ਨੇ ਵੀ ਉਹਨੂੰ ਕੁਝ ਨਹੀਂ ਦਿੱਤਾ। ਇਸ ਤਰ੍ਹਾਂ ਹੀ ਪਿੱਟਦੀ ਕੁਰਲਾਉਂਦੀ ਜਦੋਂ ਘਰੇ ਪੁੱਜੀ, ਹੈ ਨਾ, ਉਹਦੀ ਮੰਮੀ ਕਹਿੰਦੀ ਹਾਂ ਪੁੱਤ ਦੱਸ ਕਿੱਦਾਂ ਰਹੀਆਂ ਤੇਰੀਆਂ ਛੁੱਟੀਆਂ ਨਾਨਕੇ ਪਰਿਵਾਰ 'ਚ? ਐਂ ਸੜ ਸੜ ਕੇ ਪਈ ਜਾਵੇ ਆਪਦੀ ਮਾਂ ਨੂੰ ਘਰੇ ਜਾ ਕੇ ਉਹ, ਹੈ ਨਾ। ਅਤੇ ਕਹਿੰਦੀ ਹਾਂ ਹਾਂ ਸਾਰੇ ਜਾਣੇ ਹਲਦੀ ਨੂੰ ਹੀ ਪਿਆਰ ਕਰਦੇ ਆ, ਮੈਨੂੰ ਤਾਂ ਕੋਈ ਨਹੀਂ ਪਿਆਰ ਕਰਦਾ। ਹਲਦੀ ਨੂੰ ਉਹਨੂੰ ਕੱਪੜੇ ਲੀੜੇ ਖਾਣ ਪੀਣ ਨੂੰ ਕਿੰਨਾ ਸਮਾਨ ਦਿੱਤਾ ਅਤੇ ਮੈਨੂੰ ਕਿਸੇ ਨੇ ਕੁਝ ਵੀ ਨਹੀਂ ਦਿੱਤਾ, ਹੈ ਨਾ। ਅਤੇ ਭਾਈ ਰੋਣ ਲੱਗ ਗਈ ਬਹਿ ਕੇ, ਹੈ ਨਾ, ਕਹਿੰਦੀ ਵੀ ਸਾਰੇ ਹਲਦੀ ਨੂੰ ਪਿਆਰ ਕਰਦੇ, ਮੈਨੂੰ ਤਾਂ ਕੋਈ ਨਹੀਂ ਪਿਆਰ ਕਰਦਾ। ਉਹ ਕਹਿੰਦੇ ਨਹੀਂ ਪੁੱਤ, ਕਹਿੰਦੇ ਹਲਦੀ ਸਾਰਿਆਂ ਦੀ ਗੱਲ ਮੰਨਦੀ ਆ, ਸਾਰਿਆਂ ਦੀ ਗੱਲ ਸੁਣਦੀ ਆ, ਸਾਰਿਆਂ ਨਾਲ ਪਿਆਰ ਸਨੇਹ ਨਾਲ ਰਹਿੰਦੀ ਆ, ਸਾਰਿਆਂ ਨਾਲ ਨਿੱਕੇ ਮੋਟੇ ਕੰਮ 'ਚ ਹੱਥ ਵਟਾਉਂਦੀ ਹੈ, ਅਤੇ ਤੈਨੂੰ ਜੇ ਕੋਈ ਕਹੇ ਤੇ ਤੂੰ ਕੰਮ ਨੂੰ ਖਾਣ ਨੂੰ ਆਉਂਦੀ ਹੈ, ਤੂੰ ਕਿਸੇ ਦੀ ਗੱਲ ਨਹੀਂ ਮੰਨਦੀ ਭਾਈ, ਹੈ ਨਾ। ਭਾਈ ਇੰਨਾ ਚੀਜ਼ਾਂ ਜਦੋਂ ਕਹੀਆਂ ਉਹਦੀ ਮਾਂ ਨੇ ਸਮਝਾਈਆਂ ਬਹਿ ਕੇ ਪਿਆਰ ਨਾਲ, ਉਹਨੂੰ ਰਿਅਲਾਈਜ਼ ਹੋਇਆ, ਅਹਿਸਾਸ ਹੋਇਆ ਵੀ ਹਾਂ ਵਾਕਈ ਹਲਦੀ ਬੜੀ ਸਮਝਦਾਰ ਹੈ, ਚਾਹੇ ਛੋਟੀ ਹੈ ਮੇਰੇ ਤੋਂ, ਸਿਆਣੀ ਹੈ। ਫਿਰ ਹੌਲੀ ਹੌਲੀ ਉਹਨੇ ਆਪਦਾ ਸੁਭਾਅ ਬਦਲਿਆ। ਦੋਸਤੋ, ਮੈਂ ਤਾਂ ਇਹ ਕਹਾਣੀ ਆਪਣੀ ਚੌਥੀ ਪੰਜਵੀਂ ਦੀ ਕਲਾਸ ਦੇ ਵਿੱਚ, ਪਤਾ ਨਹੀਂ ਪੰਜਵਾਂ ਚੈਪਟਰ ਸੀ, ਪਤਾ ਨਹੀਂ ਛੇਵਾਂ ਚੈਪਟਰ ਸੀ, ਹੈ ਨਾ, ਪੜ੍ਹੀ ਹੈ। ਸੋ ਦੋਸਤੋ, ਤੁਸੀਂ ਵੀ ਇਹ ਕਹਾਣੀ ਪੜ੍ਹੀ ਹੋਏਗੀ, ਸੁਣੀ ਹੋਏਗੀ। ਮੈਨੂੰ ਇਹ ਕਹਾਣੀ ਪੜ੍ਹ ਕੇ ਬੜਾ ਆਨੰਦ, ਨਿੱਘ ਆਉਂਦਾ ਸੀ। ਤੁਹਾਨੂੰ ਇਹ ਕਹਾਣੀ ਮੇਰੀ ਜ਼ੁਬਾਨੀ ਸੁਣ ਕੇ ਕਿੱਦਾਂ ਦੀ ਲੱਗੀ? ਹਾਲਾਂਕਿ ਮੈਂ ਓਨੇ ਚੰਗੇ ਤਰੀਕੇ ਨਾਲ ਤਾਂ ਇਹਨੂੰ ਬਿਆਨ ਨਹੀਂ ਕੀਤਾ ਜਿਸ ਤਰ੍ਹਾਂ ਬੁੱਕ ਦੇ ਵਿੱਚ ਲਿਖਿਆ ਸੀ, ਪੁਸਤਕ ਦੇ ਵਿੱਚ ਲਿਖਿਆ ਸੀ। ਸੋ ਮੈਨੂੰ ਲੱਗਦਾ ਮੇਰੇ ਨਾਲ ਤੁਹਾਨੂੰ ਆਨੰਦ ਤਾਂ ਆਇਆ ਹੀ। ਸੋ ਦੋਸਤੋ, ਅੱਗੇ ਵੀ ਮੈਂ ਇਸ ਤਰ੍ਹਾਂ ਦੀਆਂ ਪਿਆਰ, ਸਨੇਹ, ਮੁਹੱਬਤ ਦੀਆਂ ਕਹਾਣੀਆਂ ਲੈ ਕੇ ਤੁਹਾਡੇ ਰੂਬਰੂ ਹੁੰਦੀ ਰਹਾਂਗੀ। ਤਦ ਤੱਕ ਆਨੰਦ ਮਾਣੋ, ਖੁਸ਼ ਰਹੋ, ਹੱਸਦੇ ਬਸਦੇ ਰਹੋ। ਦਿਓ ਇਜਾਜ਼ਤ, ਧੰਨਵਾਦ। Take care, bye bye.